ਸਤਿ ਸ਼੍ਰੀ ਅਕਾਲ ਜੀ। ਵੈਕਸੀਨੇਸ਼ਨ ਅਗਲੇ ਤਿੰਨ ਮਹੀਨੇ ਅਹ, ਤਿੰਨ ਬਿਮਾਰੀਆਂ ਦੀ ਵੈਕਸੀਨੇਸ਼ਨ ਹੋਣੀ ਹੈ। ਹੁਣ ਲੰਪੀ ਦੀ ਵੈਕਸੀਨੇਸ਼ਨ ਚੱਲ ਰਹੀ ਹੈ, ਅਗਲੀ ਅਪ੍ਰੈਲ 'ਚ ਮੂੰਹ ਖੁਰ ਦੀ ਵੈਕਸੀਨੇਸ਼ਨ ਆਉਣੀ ਹੈ, ਉਸ ਤੋਂ ਬਾਅਦ ਮਈ ਜੂਨ 'ਚ ਆਉਣੀ ਹੈ ਗਲਘੋਟੂ ਦੀ ਵੈਕਸੀਨ। ਇਸ ਵਾਰ ਜਿਹੜਾ ਬਿਮਾਰੀਆਂ ਦੀ ਸਮੱਸਿਆ ਜਿੱਥੇ ਵੀ ਲੋਕਾਂ ਨੂੰ ਆਈ ਹੈ, ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਨਾਲ ਅਸੀਂ ਬਿਮਾਰੀਆਂ ਦੇ ਖਤਰੇ ਜਿਹੜੇ ਘਟਾ ਸਕਦੇ ਹਾਂ। ਪਹਿਲਾ ਕਾਰਨ ਕੀ ਹੈ, ਸਭ ਤੋਂ ਜ਼ਰੂਰੀ ਕੀ ਹੈ ਵੀ ਸਹੀ ਸਮੇਂ ਤੇ ਵੈਕਸੀਨ ਲੱਗੇ ਔਰ ਵਾਰ-ਵਾਰ ਜਿਹੜੀ ਵੈਕਸੀਨ ਲੱਗਦੀ ਰਹੇ। ਸੋ ਪੰਜ ਗੱਲਾਂ ਉਹਦੇ ਵਿੱਚ ਹੈਗੀਆਂ ਜ਼ਰੂਰੀ। ਪਹਿਲੀ ਗੱਲ ਕੀ ਹੈ ਵੈਕਸੀਨ ਦੀ, ਕਿਉਂਕਿ ਵਾਇਰਲ ਬਿਮਾਰੀਆਂ ਜਿਹੜੀਆਂ ਜ਼ਿਆਦਾ ਤੰਗ ਕਰਦੀਆਂ ਔਰ ਵਾਇਰਲ ਬਿਮਾਰੀਆਂ ਦੀ ਵੈਕਸੀਨ ਜਿਹੜੀ ਹੈਗੀ ਉਹਨੂੰ ਠੰਡਾ ਰੱਖਣਾ ਜ਼ਰੂਰੀ ਹੈ। ਠੰਡਾ ਰੱਖਣ ਤੋਂ ਭਾਵ ਹੁੰਦਾ ਵੀ ਵੈਕਸੀਨ ਦਾ ਸਿੱਧਾ ਸੰਪਰਕ ਹੋਵੇ ਬਰਫ਼ ਨਾਲ, ਠੰਡੀ ਹੋਵੇ ਵੈਕਸੀਨ। ਸੋ ਲਾਉਣ ਲੱਗੇ ਵੀ ਤੇ ਰੱਖਣ ਲੱਗੇ ਵੀ ਵੈਕਸੀਨ ਨੂੰ ਬਰਫ਼ 'ਚ ਰੱਖਣਾ ਜ਼ਰੂਰੀ ਹੈ। ਵੈਕਸੀਨ ਭਰ ਕੇ, ਹਿਲਾ ਕੇ, ਚੰਗੀ ਤਰ੍ਹਾਂ ਭਰ ਕੇ ਦੁਬਾਰਾ ਉਹਨੂੰ ਬਰਫ਼ 'ਚ ਰੱਖਣਾ ਜ਼ਰੂਰੀ ਹੈ, ਉਹਨੂੰ ਕੌਲੇ ਜਾਂ ਕੰਧ 'ਤੇ ਨਹੀਂ ਰੱਖਣਾ ਹੁੰਦਾ। ਪਹਿਲੀ ਗੱਲ। ਕੋਲਡ ਚੇਨ ਜਿਹੜੀ ਹੈਗੀ ਇਹ ਬਹੁਤ ਵੱਡਾ ਮਸਲਾ ਹੈ। ਜੇ ਅਸੀਂ ਕੋਲਡ ਚੇਨ ਦਾ ਨਹੀਂ ਧਿਆਨ ਰੱਖਾਂਗੇ ਤਾਂ ਕੋਈ ਵੀ ਵੈਕਸੀਨ ਸਾਨੂੰ ਰਿਜ਼ਲਟ ਨਹੀਂ ਦੇਵੇਗੀ। ਸਿਰਫ ਗਲਘੋਟੂ ਦੀ ਵੈਕਸੀਨ ਹੈ ਜਿਹੜੀ ਥੋੜ੍ਹਾ ਬਹੁਤਾ ਮਤਲਬ ਕਿ ਟੈਂਪਰੇਚਰ ਘੱਟ ਜਾਂਦੀ ਹੈ, ਬਾਕੀ ਵੈਕਸੀਨ ਜਿਹੜੀ ਮੂੰਹ ਖੁਰ ਦੀ ਹੈ ਜਾਂ ਲੰਪੀ ਦੀ ਹੈ, ਵੈਕਸੀਨ 'ਚ ਸਾਨੂੰ ਬਰਫ਼ ਦਾ ਧਿਆਨ ਰੱਖਣ ਦੀ ਬਹੁਤ ਜ਼ਿਆਦਾ ਲੋੜ ਹੈ। ਦੋ ਤੋਂ ਪੰਜ ਡਿਗਰੀ ਤਾਪਮਾਨ ਹੋਣਾ ਚਾਹੀਦਾ, ਠੰਡੀ ਹੋਣੀ ਚਾਹੀਦੀ ਹੈ ਹੱਥ ਲਾਏ ਤੋਂ। ਨੰਬਰ ਦੋ ਹੈਗੀ ਕੀੜਿਆਂ ਦੀ ਦਵਾਈ। ਕੀੜਿਆਂ ਦੀ ਦਵਾਈ ਵਿੱਚ ਪਸ਼ੂ ਪਾਲਣ ਵਿਭਾਗ ਨੇ ਪਿੱਛੇ ਸਾਰੇ ਪਸ਼ੂ ਪਾਲਕਾਂ ਨੂੰ ਮਾਸ ਡੀਵਰਮਿੰਗ ਜਿਹੜੀ ਸੀ ਛੋਟੇ ਵੱਡੇ ਪਸ਼ੂਆਂ ਦੀ ਕਰਵਾਈ ਹੈ, ਉਹ ਬਹੁਤ ਜ਼ਰੂਰੀ ਹੈ, ਉਹਦੇ ਨਾਲ ਬਹੁਤ ਫਾਇਦਾ ਰਹੂਗਾ। ਆਉਣ ਵਾਲੇ ਸਮੇਂ ਤੇ ਬਹੁਤ ਸਾਰੇ ਮਸਲੇ ਹੱਲ ਹੋਣਗੇ ਇਹਦੇ ਨਾਲ। ਤੁਸੀਂ ਵੀ ਧਿਆਨ ਰੱਖੋ ਵੀ ਜਿਨ੍ਹਾਂ ਨੇ ਨਹੀਂ ਦਿੱਤੀ ਦਵਾਈ, ਤੁਸੀਂ ਆਪਣੇ ਹਸਪਤਾਲ ਤੋਂ ਦਵਾਈ ਲੈ ਸਕਦੇ ਹੋ। ਦਵਾਈ ਲੈ ਕੇ ਸਾਰੇ ਪਸ਼ੂਆਂ ਨੂੰ, ਛੋਟੇ ਵੱਡਿਆਂ ਨੂੰ ਦੇਣਾ ਯਕੀਨੀ ਬਣਾਓ। ਤੀਜਾ ਨੰਬਰ ਹੈਗਾ ਜਿਹੜਾ ਬਹੁਤ ਜ਼ਰੂਰੀ ਹੈ, ਉਹ ਹੈਗਾ ਸਹੀ ਖੁਰਾਕ। ਜੇ ਖੁਰਾਕ ਸਹੀ ਨਹੀਂ ਹੈਗੀ ਤਾਂ ਕਦੇ ਵੀ ਜਿਹੜੀ ਹੈਗੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਸਹੀ ਨਹੀਂ ਬਣਨੀ। ਸੋ ਸਹੀ ਸੰਤੁਲਿਤ ਖੁਰਾਕ ਦੇਣੀ ਜ਼ਰੂਰੀ ਹੈ, ਉਹਦੇ ਬਿਨਾਂ ਗੱਲ ਨਹੀਂ ਬਣਨੀ ਹੈਗੀ। ਜਿਹੜੇ ਪਸ਼ੂ ਤੁਹਾਡੇ ਬਿਮਾਰ ਨੇ, ਖਾਸ ਕਰਕੇ ਜਿਨ੍ਹਾਂ 'ਚ ਖੂਨ ਦੀ ਕਮੀ ਹੈ, ਉਹਨਾਂ 'ਚ ਵੈਕਸੀਨ ਦਾ ਅਸਰ ਪੂਰਾ ਆਉਣ ਦੇ ਬਹੁਤ ਘੱਟ ਚਾਂਸ ਹੁੰਦੇ ਆ। ਸੋ ਉਹਨਾਂ ਦਾ ਇਲਾਜ ਵੀ ਕਰਾਉਣਾ ਜ਼ਰੂਰੀ ਹੈ ਤੇ ਉਹਨਾਂ ਨੂੰ ਸਹੀ ਸੰਤੁਲਿਤ ਖੁਰਾਕ ਵੀਹ ਪੱਚੀ ਦਿਨ ਘੱਟੋ ਘੱਟ ਲਗਾਤਾਰ ਦੇਣੀ ਜ਼ਰੂਰੀ ਹੈ। ਚੌਥੇ ਨੰਬਰ ਤੇ ਕੀ ਹੈ ਵੀ ਜਿਹੜੇ ਪਸ਼ੂਆਂ ਨੂੰ ਮੰਨ ਲਓ ਜਿਵੇਂ ਇਸ ਤਰ੍ਹਾਂ ਦੀ ਕੋਈ ਸਮੱਸਿਆ ਹੈਗੀ ਵੀ ਕੋਈ ਐਂਟੀਬਾਇਓਟਿਕ ਲੱਗ ਰਹੇ ਹੈ ਜਾਂ ਕੋਈ ਹੋਰ ਬਿਮਾਰੀ ਦਾ ਇਲਾਜ ਚੱਲ ਰਿਹਾ ਸੀ, ਵੈਕਸੀਨ ਲਵਾ ਵੀ ਲਈ ਉਹਨਾਂ ਨੂੰ, ਇੱਕੀ ਦਿਨਾਂ ਬਾਅਦ ਇਹ ਪਸ਼ੂਆਂ ਨੂੰ ਬੂਸਟਰ ਡੋਜ਼ ਲੱਗਣੀ ਜ਼ਰੂਰੀ ਹੈ, ਕਿਉਂਕਿ ਇਹ ਪਸ਼ੂਆਂ ਦੇ ਵਿੱਚ ਐਂਟੀਬਾਇਓਟਿਕ ਕਰਕੇ, ਦਵਾਈਆਂ ਕਰਕੇ ਅਸਰ ਵੈਕਸੀਨ ਦਾ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਔਰ ਇਹ ਗਲਤੀ ਆਮ ਲੋਕ ਕਰਦੇ ਆ ਵੀ ਅਸੀਂ ਇਹ ਨਹੀਂ ਕਰਦੇ। ਇਹੀ ਪਸ਼ੂਆਂ ਨੂੰ ਅੱਠ ਜਿਹੜੇ ਲਘੂ ਤੱਤਾਂ ਦੀ ਆਪਾਂ ਗੱਲ ਕਰਦੇ ਹੁੰਦੇ ਆ, zinc, copper, cobalt, manganese, iodine, iron, chromium ਤੇ ਸਲੀਨੀਅਮ, ਤੇ ਤਿੰਨ ਵਿਟਾਮਿਨ ਜਿਹੜਾ ਏ ਡੀ ਥ੍ਰੀ ਹੈ, ਇਹ ਦੇਣੇ ਬਹੁਤ ਜ਼ਰੂਰੀ ਨੇ। ਜਿਹੜੇ ਪਸ਼ੂ ਚੰਗੇ ਦੁੱਧ ਵਾਲੇ ਆ ਉਹਨਾਂ ਨੂੰ ਨਾਇਆਸਿਨ ਜਿਹੜਾ ਹੈਗਾ ਪੰਦਰਾਂ ਤੋਂ ਵੀਹ ਗ੍ਰਾਮ ਹਰ ਰੋਜ਼ ਦਾ, ਤੇ ਜੇ ਕੋਈ ਹੋਰ ਵਧੀਆ ਪਸ਼ੂ ਹੈ ਤਾਂ ਉਹਨੂੰ ਬਾਇਓਟਿਨ ਜਿਹੜਾ ਹੈਗਾ ਇੱਕ ਤੋਂ ਦੋ ਗ੍ਰਾਮ ਰੋਜ਼ ਦਾ, ਉਹ ਦੇਣਾ ਬਹੁਤ ਜ਼ਰੂਰੀ ਹੈ। ਜੇ ਕੋਈ ਬਹੁਤ ਜ਼ਿਆਦਾ ਦੁੱਧ ਵਾਲੇ ਪਸ਼ੂ ਉਹਨਾਂ ਵਾਸਤੇ ਲਾਈਸਿਨ ਤੇ ਲਿਥੀਅਮ ਜਿਹੜਾ ਹੈਗਾ ਪੰਦਰਾਂ ਤੋਂ ਵੀਹ ਗ੍ਰਾਮ ਜਿਹੜਾ ਹੈਗਾ, ਮਤਲਬ ਕਿ ਲਾਈਸਿਨ ਤੇ ਪੱਚੀ ਤੋਂ ਤੀਹ ਗ੍ਰਾਮ ਲਿਥੀਓਨਿਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਨਾਲ ਇਮਿਊਨਿਟੀ ਦਾ ਬਹੁਤ ਜ਼ਿਆਦਾ ਫਰਕ ਪਊਗਾ। ਪੰਜਵੇਂ ਨੰਬਰ ਤੇ ਹੈਗੀ ਗੱਲ ਜਿਹੜੀ, ਉਹ ਹੈਗਾ ਟੌਕਸਿਨ ਬਾਈਂਡਰ। ਜਿੱਥੇ ਵੀ ਉੱਲੀ ਰੋਗ ਦੀ ਸਮੱਸਿਆ ਭਾਵੇਂ ਪਾਣੀ ਰਾਹੀਂ ਹੈ, ਤੂੜੀ ਰਾਹੀਂ ਹੈ, ਅਚਾਰ ਰਾਹੀਂ ਹੈ ਜਾਂ FEED ਰਾਹੀਂ ਹੈ, ਉੱਲੀ ਰੋਗ ਦੇ ਜਿਹੜੇ ਜ਼ਹਿਰੀਲੇ ਤੱਤ ਨੇ ਉਹ ਬਹੁਤ ਵੱਡੀ ਰੁਕਾਵਟ ਨੇ ਸਹੀ ਇਮਿਊਨਿਟੀ ਬਣਨ 'ਚ। ਸੋ ਉੱਥੇ ਸਾਨੂੰ ਟੌਕਸਿਨ ਬਾਈਂਡਰ ਜਿਹੜਾ ਹੈਗਾ ਚਾਲੀ ਤੋਂ ਪੰਜਾਹ ਗ੍ਰਾਮ ਤੱਕ ਜਿਹੜੇ ਚੰਗੇ ਪਸ਼ੂ ਨੇ, ਮਤਲਬ ਕਿ ਤਿੰਨ ਸੌ ਗ੍ਰਾਮ FEED 'ਚ ਪਾਉਣ ਨਾਲ ਕਦੇ ਮਸਲਾ ਨਹੀਂ ਹੱਲ ਹੁੰਦਾ, ਪਸ਼ੂ ਦਸ ਕਿਲੋ FEED ਹੀ ਨਹੀਂ ਖਾਂਦੇ, ਤੀਹ ਗ੍ਰਾਮ ਜਾਂਦਾ ਹੀ ਨਹੀਂ। ਸੋ ਉੱਥੇ ਟੌਕਸਿਨ ਬਾਈਂਡਰ ਜਿਹੜਾ ਹੈਗਾ ਚਾਲੀ ਪੰਜਾਹ ਗ੍ਰਾਮ ਤੱਕ ਤੇ ਦਸ ਗ੍ਰਾਮ ਲਾਈਵ ਯੀਸਟ ਔਰ ਨਾਲ ਜਿਹੜਾ ਹੈਗਾ ਟਰੇਸ ਮਿਨਰਲ, ਲਘੂ ਤੱਤਾਂ ਦੀ ਜਿਹੜੀ ਆਪਾਂ ਗੱਲ ਕੀਤੀ ਹੈ, ਇਹ ਦੇਣੇ ਬਹੁਤ ਜ਼ਰੂਰੀ ਨੇ। ਨਹੀਂ ਤਾਂ ਇਕੱਲਾ ਟੀਕਾ ਲਵਾਉਣ ਨਾਲ ਨਾ ਤੁਹਾਡੀ ਜ਼ਿੰਮੇਵਾਰੀ ਖਤਮ ਹੋਣੀ ਹੈ, ਨਾ ਮਸਲਾ ਹੱਲ ਹੋਣਾ ਹੈ। ਸੋ ਇਹ ਚੀਜ਼ਾਂ ਨਾਲ ਆਉਣ ਵਾਲੇ ਸਮੇਂ 'ਚ ਪਸ਼ੂ ਪਾਲਣ ਦੇ ਬਹੁਤ ਵੱਡੇ ਮਸਲੇ ਹੱਲ ਹੋ ਸਕਦੇ ਆ। ਇਲਾਜ ਜਿਹੜਾ ਹੈਗਾ ਮਹਿੰਗਾ, ਪਰਹੇਜ਼ ਬਹੁਤ ਸਸਤਾ। ਜਿਨ੍ਹਾਂ ਨੇ ਇਲਾਜ ਕਰਾਇਆ ਇਸ ਵਾਰ ਪੁੱਛ ਕੇ ਦੇਖੋ, ਦਸ ਦਸ ਹਜ਼ਾਰ ਦੀ ਵੀ ਦਵਾਈ ਲੱਗ ਜਾਂਦੀ ਹੈ ਪਸ਼ੂ ਜਦੋਂ ਬਿਮਾਰ ਹੁੰਦਾ ਹੈਗਾ, ਔਰ ਮਸਲਾ ਫਿਰ ਵੀ ਹੱਲ ਨਹੀਂ ਹੁੰਦਾ। ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਿਹੜੇ ਖੁਰਾਕੀ ਮਸਲੇ ਹੈ ਇਹ ਸਹੀ ਖੁਰਾਕ ਨਾਲ ਤੇ ਸਹੀ ਪ੍ਰਬੰਧਨ ਨਾਲ ਹੱਲ ਹੋਣੇ। ਆਪਾਂ ਨੂੰ ਖੁਰਾਕ ਤੇ ਪ੍ਰਬੰਧਨ ਦੋਨੇ ਜੇ ਆਪਾਂ ਸਹੀ ਕਰਾਂਗੇ ਤਾਂ ਹੀ ਜਿਹੜੀ ਵੈਕਸੀਨੇਸ਼ਨ ਜਿਹੜੀ ਹੈਗੀ ਉਹ ਸਹੀ ਕੰਮ ਕਰੂਗੀ, ਕਿਉਂਕਿ ਆਉਣ ਵਾਲੇ ਤਿੰਨ ਮਹੀਨੇ ਬਹੁਤ ਜ਼ਿਆਦਾ ਜ਼ਰੂਰੀ ਨੇ ਆਉਣ ਵਾਲਾ ਸਾਡਾ ਜਿਹੜਾ ਗਰਮੀਆਂ ਦਾ ਸੀਜ਼ਨ ਆ ਉਹ 'ਚ ਸਹੀ ਰੱਖਣ ਵਾਸਤੇ। ਬਾਕੀ ਕੋਈ ਹੋਰ ਸਵਾਲ ਹੋਵੇ ਤੁਸੀਂ ਜਿਹੜਾ ਹੈਗਾ ਆਪਣਾ ਨੇੜਲਾ ਪਸ਼ੂ ਪਾਲਣ ਦਾ ਮਾਹਰ ਹੈ ਉਹਦੇ ਨਾਲ ਸੰਪਰਕ ਕਰ ਸਕਦੇ ਹੋ। ਅਖੀਰ ਤੇ ਮੈਂ ਇਹੀ ਕਹੂੰਗਾ ਵੀ ਇਹ ਖੁਰਾਕੀ ਮਸਲੇ ਹੈ, ਇਹ ਖੁਰਾਕ ਨਾਲ ਹੀ ਹੱਲ ਹੋਣੇ ਹੈ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।